ਕਈ ਮੁਸ਼ਕਿਲਾਂ ਦਾ ਕਰਨਾ ਪਿਆ ਸਾਹਮਣਾ, ਫਿਰ ਵੀ ਘੱਟ ਨਹੀਂ ਹੋਏ ਆਈਪੀਐਸ ਬਣਨ ਦੇ ਹੌਸਲੇ।
ਨਾ ਤਾਂ ਮੇਰੇ ਕੋਈ ਦੋਸਤ ਸੀ, ਨਾ ਮੈਨੂੰ ਕੋਈ ਇਸ ਤਰ੍ਹਾਂ ਦਾ ਡਰਿੰਕਿੰਗ ਦਾ ਸ਼ੌਕ ਸੀ, ਉਹ ਸੀ। ਪਰ ਉਹ 1 ਜਨਵਰੀ 1995 ਨੂੰ ਜਦੋਂ ਯੂਨੀਫਾਰਮ ਪਾਈ ਤੇ ਸਾਰਿਆਂ ਦੇ ਵਿੱਚ ਇੱਕ ਮਾਹੌਲ ਬਣਿਆ ਵੀ ਅੱਜ ਸਾਰਿਆਂ ਨੂੰ ਡਰਿੰਕ ਕਰਨੀ ਚਾਹੀਦੀ ਹੈ।
ਦੇਖੋ ਪੰਜਾਬ ਦੇ ADGP ਏਐਸ ਰਾਏ ਦੀ ਅਣਸੁਣੀ ਕਹਾਣੀ, ਉਹਨਾਂ ਦੀ ਹੀ ਜ਼ੁਬਾਨੀ।
ਜਦੋਂ ਤੁਹਾਡੀ ਜੋਬ ਚੱਲ ਰਹੀ ਹੁੰਦੀ ਹੈ, ਕਈ ਐਸੇ ਪੜਾਅ ਆਉਂਦੇ ਆ ਜਿੰਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਉਹ ਡੀਮੋਰਲਾਈਜ਼ ਵੀ ਹੋ ਜਾਂਦਾ। ਕਈ ਵਾਰ ਡਿਸੀਜਨ ਵੀ ਐਸੇ ਲੈਣੇ ਪੈ ਜਾਂਦੇ ਆ ਜਿੱਥੇ ਤੁਹਾਨੂੰ ਲੱਗਦਾ ਕਿ ਬੜੇ ਟਫ ਡਿਸੀਜਨ ਹੈ।
ਸਰਕਾਰ ਚੇਂਜ ਹੋਣ ਤੇ ਮੈਨੂੰ ਪਠਾਨਕੋਟ ਭੇਜ ਦਿੱਤਾ ਗਿਆ, ਵਿਦਆਊਟ ਐਨੀ ਪੋਸਟ ਪਠਾਨਕੋਟ ਮੈਨੂੰ ਭੇਜ ਦਿੱਤਾ ਗਿਆ ਤੇ ਇਹ ਵੀ ਹਦਾਇਤ ਕਰ ਦਿੱਤੀ ਗਈ ਉੱਥੇ ਦੇ ਮੌਜੂਦਾ ਅਫਸਰਾਂ ਨੂੰ ਕਿ ਤੁਸੀਂ ਇੰਸ਼ੋਰ ਕਰੋਗੇ ਕਿ ਇਹ ਪਠਾਨਕੋਟ ਵਿੱਚ ਹੀ ਰਹੇ।
arshdeep singh samar ਦੇ ਨਾਲ The Summer News ਦੇ ਖਾਸ ਪ੍ਰੋਗਰਾਮ ਜੈ ਹਿੰਦ ਵਿੱਚ।